ਭ੍ਰਿਸ਼ਟਾਚਾਰ ਦੇ ਤੂੰ ਦਾਅਵੇ ਮਾਰਦਾ, ਦਾਅਵੇ ਕਰਦਾ। ਚੌਕੇ ਸਕੂਲ ਦੇ ਵਿੱਚ ਨੰਗੇ ਚਿੱਟੇ ਦਿਨ ਵਾਂਗ ਤੇਰੀ ਮੈਨੇਜਮੈਂਟ ਨੂੰ ਉੱਥੋਂ ਦੇ ਲੋਕਾਂ ਨੇ, ਉੱਥੋਂ ਦੇ ਟੀਚਰਾਂ ਨੇ ਸ਼ਰੇਆਮ ਨੰਗੇ ਦਿਨ ਦੱਸਤਾ ਕਿ ਇਹ 12 ਲੱਖ ਰੁਪਇਆ ਮਹੀਨੇ ਦਾ ਹਰ ਮਹੀਨੇ 'ਚ ਇਹ ਘਪਲਾ ਕਰਦੇ ਨੇ। ਤੇਰੇ ਡੀਸੀ ਦੀ ਲਿਖਤੀ ਰਿਪੋਰਟ ਆ ਗਈ, ਦੱਸ ਤਾਂ ਉੱਥੇ ਕੀ ਕੀਤਾ ਤਾਂ ਟੀਚਰਾਂ ਨੂੰ ਕੱਢਣ ਤੋਂ ਸਿਵਾ ਤੇ ਚਾਰ ਆਗੂਆਂ ਨੂੰ ਜੇਲ੍ਹ 'ਚ ਬੰਦ ਤੋਂ ਕਰਨ ਦੇ ਖਿਲਾਫ। ਅਸੀਂ ਉੱਥੇ ਬੋਲੇ ਆ, ਤੂੰ ਚੁੱਪ ਕਿਉਂ ਹੈ ਬਈ? ਆ ਖਾੜੇ ਦੇ ਵਿੱਚ ਆ ਜਾ ਤੂੰ। ਬਾਇਓਗੈਸ ਪਲਾਂਟ ਲਾ ਰਹੇ ਹਾਂ, ਲੋਕਾਂ ਦਾ ਇਤਰਾਜ਼ ਹੈ ਕਿ ਤੇਰੀ ਇਹ ਬਾਇਓਗੈਸ ਪਲਾਂਟ ਨੇ ਸਾਡਾ ਜਿਉਣਾ ਦੁੱਭਰ ਕਰ ਦੇਣਾ। ਭੂੰਦੜੀ ਦਾ ਇਤਰਾਜ਼ ਹੈ, ਚਾਰ ਪੰਜ ਪਿੰਡਾਂ ਦਾ ਹੋਰ ਲੁਧਿਆਣੇ 'ਚ ਇਤਰਾਜ਼ ਹੈ। ਬਜਾਏ ਇਤਰਾਜ਼ ਸੁਣਨ ਦੇ, ਬਜਾਏ ਉਹਨਾਂ ਦੀ ਗੱਲ ਤੇ ਧਿਆਨ ਦੇਣ ਦੇ, ਤੂੰ ਪੁਲਸੀ ਧਾਰਾਂ ਚਾੜ੍ਹ ਕੇ ਪਿੰਡ ਨੂੰ ਦੱਬ ਕੇ, ਉਹਨਾਂ ਦੇ ਤੰਬੂ ਪੱਟ ਕੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਘੋਲ ਨੂੰ ਦੱਬਣਾ ਚਾਹੁੰਦਾ। ਅਸੀਂ ਉੱਥੇ ਆਵਾਜ਼ ਬੁਲੰਦ ਕੀਤੀ ਹੈ, ਦੱਸ ਗਲਤ ਕੌਣ ਹੈ ਬਾਈ? ਅਸੀਂ ਉਹਨਾਂ ਦੇ ਪੱਖ 'ਚ ਖੜੇ ਆ, ਦੱਸ ਇੱਥੇ ਗਲਤ ਕੌਣ ਹੈ? ਜਿਹੜਾ ਤੂੰ ਇਹ ਕਹਿ ਰਿਹਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ, ਭਲਾ ਮੈਨੂੰ ਇਹ ਦੱਸ, ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਅਸੀਂ ਨੇ ਮੰਗੀਆਂ ਨੇ, ਸਾਡੀ ਲੋੜ ਹੈ? ਜਿਹੜੀਆਂ ਸੜਕਾਂ ਦੀ ਸਾਡੀ ਲੋੜ ਸੀ, ਉਹ ਤਾਂ ਉਹਨਾਂ ਤੇ ਮਿੱਟੀ ਪਾ ਕੇ, ਅਸੀਂ ਢੋਲ ਵਜਾ ਕੇ, ਮਿੱਟੀ ਪਾ ਕੇ, ਜ਼ਮੀਨਾਂ ਕਢਵਾ ਕੇ ਲੋਕਾਂ ਤੋਂ ਆਪ ਪਿੰਡਾਂ ਦੀਆਂ ਕੱਢੀਆਂ ਨੇ। ਜਦੋਂ ਤੁਹਾਡੇ ਮੰਤਰੀ ਆਉਂਦੇ, ਅਸੀਂ ਸਟੇਜਾਂ ਤੇ ਆ ਮੰਗ ਪੱਤਰ 'ਚ ਪੜ੍ਹਦੇ ਵੀ ਸਾਡੇ ਪਿੰਡ ਨੂੰ ਸੜਕ ਕੱਢ ਦਿਓ। ਜਿਹੜੀਆਂ ਅਕਾਲੀ ਸਰਕਾਰ ਨੇ ਸੜਕਾਂ ਕੱਢੀਆਂ ਨੇ ਹਾਈਵੇ, ਇਹਨਾਂ ਦਾ ਕੋਈ ਵਿਰੋਧ ਨਹੀਂ ਹੋਇਆ। ਕਿੱਲੇ ਵੱਢ ਗਈਆਂ ਨੇ ਇਹਨਾਂ ਦੇ ਲੋਕਾਂ ਨੂੰ ਤਾਂ ਪੈਸੇ ਦੇ ਤੇ ਪੂਰੇ, ਕੋਈ ਵਿਰੋਧ ਨਹੀਂ ਹੋਇਆ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ, ਪੈਸਾ ਸੰਸਾਰ ਬੈਂਕ ਦਾ, ਕਰਜ਼ਾ ਕੇਂਦਰ ਸਰਕਾਰ ਨੇ ਲਿਆ, ਠੇਕਾ ਅਡਾਨੀਆਂ ਨੇ ਲਿਆ, ਤੇ ਅਡਾਨੀਆਂ ਦੀ ਠੇਕੇਦਾਰੀ ਵਾਸਤੇ ਸਰਕਾਰ ਵੀ ਪਿੱਛੇ ਖੜੀ ਹੈ ਤੇ ਸਾਰਾ ਪ੍ਰਸ਼ਾਸਨ ਵੀ ਪਿੱਛੇ ਖੜਾ ਹੈ। ਕਿਸਾਨ ਕੀ ਮੰਗ ਕਰਦੇ ਨੇ ਕਿ ਜੇ ਸਾਡੀ ਜ਼ਮੀਨ ਲੈਣੀ ਹੈ ਭਾਈ, ਪੂਰੇ ਪੈਸੇ ਤਾਂ ਦੇ ਦਿਓ। ਦੱਸ ਇੱਥੇ ਗਲਤ ਕੌਣ ਹੈ? ਅਸੀਂ ਉਹਨਾਂ ਕਿਸਾਨਾਂ ਦੀ ਪਿੱਠ ਤੇ ਖੜੇ ਆ ਜਿਹੜੇ ਪੈਸੇ ਮੰਗਦੇ ਨੇ। ਗੈਸ ਲਾਈਨ ਪਾਈਪਾਂ ਕੱਢੀਆਂ ਨੇ, ਗੁਜਰਾਤ ਦੀ ਕੰਪਨੀ ਦਾ ਠੇਕਾ ਕੇਂਦਰ ਨੇ ਲਿਆ। ਉਹ ਗੈਸ ਲਾਈਨ ਪਾਈਪ ਕਿਸਾਨਾਂ ਦੀ ਜ਼ਮੀਨ ਵਿੱਚੋਂ ਦੀ ਕੱਢ ਰਹੇ ਹੋ ਤੁਸੀਂ। ਗੈਸ ਲਾਈਨ ਪਾਈਪ ਦੇ ਐਗਰੀਮੈਂਟ 'ਚ ਲਿਖਿਆ ਵੀ ਤੁਸੀਂ ਕੋਠਾ ਨਹੀਂ ਪਾ ਸਕਦੇ, ਦਰਖਤ ਨਹੀਂ ਲਾ ਸਕਦੇ, ਮੋਟਰ ਨਹੀਂ ਲਾ ਸਕਦੇ। ਉਹ ਤਾਂ ਇੱਕ ਕਿਸਮ ਦੀ ਵੈਸੇ ਜ਼ਮੀਨ ਤੇ ਕਬਜ਼ਾ ਹੋ ਗਿਆ। ਉਹ ਕਿਸਾਨ ਜ਼ਮੀਨ ਦੇ ਪੈਸੇ ਮੰਗਦੇ ਨੇ, ਕੰਪਨੀ ਦੇਣ ਵਾਸਤੇ ਤਿਆਰ ਨਹੀਂ। ਤੇਰਾ ਪ੍ਰਸ਼ਾਸਨ ਵੀ ਉਹਦੀ ਪਿੱਠ ਤੇ ਖੜਾ ਹੈ ਤੇ ਤੂੰ ਵੀ ਉਹਦੀ ਪਿੱਠ ਤੇ ਖੜਾ। ਦੱਸ ਗਲਤ ਕੌਣ ਹੈ?
ਫਿਰ ਦੂਜੀ ਗੱਲ ਇਹ ਹੈ, ਅੱਗੇ ਤੂੰ ਉਦੋਂ ਵੀ ਗਾਹਾਂ ਚਲਾ ਗਿਆ। ਹੁਣ ਤੇਰਾ ਇਹ ਨਿਸ਼ਾਨਾ ਹੈ ਕਿ ਬੇਨਾਮੀਆਂ ਜ਼ਮੀਨਾਂ ਜਿੰਨੀਆਂ ਪਈਆਂ ਨੇ ਪੰਜਾਬ 'ਚ, ਉਹ ਸਾਰੀਆਂ ਬੇਨਾਮੀਆਂ ਜ਼ਮੀਨਾਂ ਨੇ ਜਿਹੜੀਆਂ ਖੋਹ ਕੇ ਕਹਿੰਦੇ ਵੀ ਲੈਂਡ ਬੈਂਕ ਬਣਾਉਣਾ, ਸਰਕਾਰ ਦੇ ਕੋਟੇ ਜਮ੍ਹਾਂ ਕਰਨੀਆਂ ਨੇ, ਉਹ ਸਾਰੀਆਂ ਜ਼ਮੀਨਾਂ ਕਾਰਪੋਰੇਟ ਨੂੰ ਸਮਾਉਣੀਆਂ। ਅਸੀਂ ਉਹਨੂੰ ਕਹਿ ਰਹੇ ਹਾਂ ਵੀ ਮਾਨ ਸਾਹਿਬ, ਆਹ ਦੇਖ ਲਓ ਕਾਗਜ਼, ਅਸੀਂ 85 ਸਾਲ ਤੋਂ ਬਾਹਰ ਹਾਂ, ਜਿਉਂਦ ਦੀ ਜ਼ਮੀਨ, ਬਠੋਈ ਦੀ ਜ਼ਮੀਨ, ਅਬੋਹਰ ਦੀ ਜ਼ਮੀਨ, ਜਾਣੀ ਇਹੋ ਜਿਹਾ 700-800 ਪਿੰਡ ਪਿਆ। ਆ ਇੱਕ ਖੇੜੀ ਦਾ ਸਰਕਾਰ ਜ਼ਿਕਰ ਕਰਕੇ ਗਿਆ, 700 ਏਕੜ, 900 ਏਕੜ ਜ਼ਮੀਨ ਹੈ, ਉਹ ਬੀੜੀ ਪਿਆ, ਉਹਦਾ ਪਤਾ ਬੇਨਾਮੀ ਜ਼ਮੀਨ ਹੀ ਪਈ ਹੈ, ਉਹਦਾ ਜ਼ਿਕਰ ਕਰਕੇ ਗਿਆ। ਮੰਗ ਤਾਂ ਸਾਡੀ ਇਹ ਹੈ, ਸਵਾਮੀਨਾਥਨ ਨੇ ਕਿਹਾ, ਨੀਤੀ ਆਯੋਗ ਨੇ ਵੀ ਕਿਹਾ ਕਿ ਕਿਸਾਨਾਂ ਕੋਲੇ ਖੇਤੀ ਕਰਨ ਜੋਗੀਆਂ ਜ਼ਮੀਨਾਂ ਨਹੀਂ, ਉਹਨਾਂ ਨੂੰ ਜ਼ਮੀਨਾਂ ਹੋਰ ਦਿਓ ਤਾਂ ਜਿਹੜੇ ਉਹਨਾਂ ਦੇ ਬੱਚੇ ਬਾਹਰ ਨੂੰ ਜਾ ਰਹੇ ਨੇ ਉਹ ਰੁਕ ਜਾਣਗੇ, ਉਹ ਆਪਦੀ ਰੋਟੀ ਖਾਣਗੇ। ਜਿਹੜਾ ਤੁਸੀਂ ਕਹਿੰਦੇ ਵੀ 80 ਕਰੋੜ ਲੋਕਾਂ ਨੂੰ ਅਸੀਂ ਅਨਾਜ ਦਿੰਦੇ ਹਾਂ ਫ੍ਰੀ, ਜੇ ਭਾਈ ਜ਼ਮੀਨਾਂ ਤੁਸੀਂ ਇਹਨਾਂ ਲੋਕਾਂ 'ਚ ਵੰਡਦੇ ਹੋ, ਜਿਹੜਾ ਆ ਅਨਾਜ ਦਾ ਭਾਰ ਚੱਕੀ ਫਿਰਦੇ ਹੋ ਤੁਸੀਂ, ਇਹ ਤਾਂ ਮਜ਼ਦੂਰਾਂ ਨੂੰ ਦੇ ਦਿਓ ਜ਼ਮੀਨਾਂ। ਤੁਹਾਡੇ ਆਪਦੇ ਅੰਕੜੇ ਕਹਿੰਦੇ ਨੇ ਕਿ 9.75 ਕਰੋੜ ਏਕੜ ਜ਼ਮੀਨ ਇਹੀ ਜਿਹੀ ਪਈ ਹੈ ਜਿਹੜੀ ਸਿਰਫ 40,000 ਕਰੋੜ ਰੁਪਏ ਨਾਲ ਆਬਾਦ ਕੀਤੀ ਜਾ ਸਕਦੀ। ਦੇ ਦਿਓ ਮਜ਼ਦੂਰਾਂ ਨੂੰ, ਕਰ ਲੈਣਗੇ ਕਮਾਈ, ਉਹ ਪਾਲ ਲੈਣਗੇ ਆਪਦੇ ਬੱਚੇ, ਭੁੱਖ ਪੈਦਾਵਾਰ ਵਧਜੂਗੀ ਤੇ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲ ਜੂਗਾ। ਇਹਦਾ ਅਸੀਂ ਪੱਖ ਲੈ ਰਹੇ ਹਾਂ, ਤੂੰ ਇਹਦਾ ਵਿਰੋਧ ਕਰਦਾ ਹੈ। ਮਾਨ ਸਾਹਿਬ ਦੱਸ, ਗਲਤ ਤੂੰ ਹੈ ਕਿ ਅਸੀਂ? ਤੂੰ ਖੜਾ ਕਿਹੜੇ ਪਾਸੇ, ਤੂੰ ਹੈ ਕਿੱਥੇ? ਹੁਣ ਤੂੰ, ਮੈਂ ਸ਼ਬਦ ਗਲਤ ਨਾ ਵਰਤਾਂ, ਤੂੰ ਬਠਿੰਡੇ ਦੇ ਵਿੱਚ ਬੋਲਿਆ ਕਿ ਕਿਸਾਨ ਧਰਨੇ ਵੇਚਦੇ। ਤੂੰ ਬਠਿੰਡੇ ਦੇ ਵਿੱਚ ਬੋਲਿਆ ਇਹਨਾਂ ਦੇ ਵੱਡੇ ਵੱਡੇ ਰੈਸਟੋਰੈਂਟ, ਇਹਨਾਂ ਨੇ ਜਾਇਦਾਦਾਂ ਬਣਾ ਲਈਆਂ, ਇਹਨਾਂ ਨੇ ਪ੍ਰਾਪਰਟੀਆਂ ਬਣਾ ਲਈਆਂ। ਭਲਾ ਵੀ ਐਂ ਦੱਸ, ਤੂੰ ਕਿਸੇ ਇੱਕ ਕਿਸਾਨ ਲੀਡਰ ਨੂੰ ਫੜ ਕੇ ਅੰਦਰ ਕਰਕੇ ਤਾਂ ਦਿਖਾ ਦੇ ਤੇ ਸਾਬਤ ਕਰ ਦੇ ਲੋਕਾਂ ਨੂੰ ਵੀ ਇਹਦੇ ਕੋਲ ਇੰਨੀ ਪ੍ਰਾਪਰਟੀ ਬਣ ਗਈ ਆ, ਇਹਨੇ ਧਰਨੇ ਵੇਚ ਕੇ ਪ੍ਰਾਪਰਟੀ ਲਾ ਲਈ। ਤੇਰੀ ਜਿਹੜੀ ਉਹ ਸਟੇਜ ਤੋਂ ਬੋਲੀ ਹੋਈ ਸਪੀਚ ਹੈ ਬਠਿੰਡੇ, ਤੈਂ ਕਿਹਾ ਮੈਂ ਚੈਲੰਜ ਕਰਦਾ ਕਿਸਾਨ ਮੇਰੇ ਨਾਲ ਬਹਿ ਜਾਣ।
ਹੁਣ ਮੈਨੂੰ ਇਹ ਦੱਸ, ਕਾਹਦੇ 'ਚ ਬਹਿ ਜਾਣ? ਡਿਬੇਟ 'ਚ? ਡਿਬੇਟ ਕੀ ਹੁੰਦੀ ਹੈ? ਗੱਲਬਾਤ। 3 ਤਰੀਕ ਨੂੰ ਕੌਣ ਭੱਜਿਆ ਸੀ ਬਈ ਅੱਧ ਵਿਚਾਲੇ? 3 ਮਾਰਚ ਵਾਲੇ ਦਿਨ ਕੌਣ ਭੱਜਿਆ ਸੀ ਭਗਵੰਤ ਮਾਨ ਸਾਹਿਬ? ਤੇਰੇ ਅਫਸਰਸ਼ਾਹੀ, ਬਿਊਰੋਕ੍ਰੇਸੀ, ਨੌਕਰਸ਼ਾਹਾਂ ਨੂੰ ਪੁੱਛ ਲੈ ਵੀ ਕੌਣ ਭੱਜਿਆ ਸੀ। 8 ਮਾਰਚ ਦੀ ਕਿਸਾਨ ਭਵਨ ਦੀ ਮੀਟਿੰਗ ਦੇ ਵਿੱਚ ਤੇਰੀਆਂ ਕੁਰਸੀਆਂ ਅਸੀਂ ਰੱਖੀਆਂ ਸੀ ਸਾਡੇ ਵੀ ਆ ਜਾ, ਬੈਠ ਕੇ ਗੱਲ ਕਰ। ਆਇਆ ਕਿਉਂ ਨਹੀਂ? ਜੇ ਅਜੇ ਵੀ ਤੇਰਾ ਕੋਈ ਭੁਲੇਖਾ ਹੈ ਨਾ, ਤੈਨੂੰ ਖੁੱਲਾ ਚੈਲੰਜ ਹੈ, ਜਿੱਥੇ ਮਰਜ਼ੀ ਜਦੋਂ ਮਰਜ਼ੀ ਸੱਦ ਲਈ। ਪਰ ਅਸੀਂ ਐ ਨਹੀਂ ਆਉਂਦੇ ਜਿਵੇਂ ਤਾਂ ਪਹਿਲਾਂ ਵਿਰੋਧੀ ਪਾਰਟੀਆਂ ਨਾਲ ਕੀਤਾ ਸੀ ਕਿ ਆਜੋ ਮੇਰੇ ਨਾਲ ਗੱਲ ਕਰ ਲਓ, 1700 ਵਲੰਟੀਅਰ ਬੁਲਾ ਲਿਆ ਵੀ ਬਾਹਰ ਆਇਆ ਦੀ ਬੇਇੱਜ਼ਤੀ ਕਰ। ਅਸੀਂ ਵੀ ਪੱਕੇ ਪੈਰੀ ਆਵਾਂਗੇ ਜੇ ਤੂੰ ਐਂ ਕਰੇਗਾ। ਇੱਕ ਤਾਂ ਰਾਹ ਹੈਗਾ ਡਿਬੇਟਾਂ। ਡਿਬੇਟ ਕਰਨੀ ਹੈ, ਬੰਦੇ ਬਿਠਾ ਲੈ, ਨਿਊਟਰਲ ਬੰਦੇ, ਐਡਵੋਕੇਟ ਬਿਠਾ ਲੈ, ਜੱਜ ਬਿਠਾ ਲੈ, ਹਾਰਡ ਰਿਟਾਇਰਮੈਂਟ ਜੱਜ, ਉਹ ਫੈਸਲਾ ਕਰ ਦੇਣਗੇ ਕੌਣ ਠੀਕ, ਅਸੀਂ ਗਲਤ ਆ ਕਿ ਠੀਕ ਆ, ਇਹਦਾ ਫੈਸਲਾ ਹੋ। ਤੇ ਜੇ ਤੂੰ ਦੂਜੀ ਦੇਖ ਡਿਬੇਟ ਵਾਲੀ ਛੱਡਣੀ ਹੈ ਤੇ ਜ਼ਬਰ ਕਰਕੇ ਤਾਂ ਸਾਨੂੰ ਦੱਬਣਾ, ਤਾਂ ਤੈਨੂੰ ਖੁੱਲੀ ਛੁੱਟੀ ਹੈ ਤੇ ਮੈਦਾਨ ਖੁੱਲ੍ਹਾ, ਉਵੇਂ ਆ ਜਾ। ਅਸੀਂ ਤੇਰੇ ਜ਼ਬਰ ਦਾ ਵੀ ਵਿਰੋਧ ਕਰਾਂਗੇ ਤੇ ਸਾਡਾ ਸਬਰ ਵੀ ਦੇ। ਕੱਲਾ ਤੂੰ ਨਹੀਂ ਹੈ, ਜਿਹੜੀ ਕੁਰਸੀ ਤੇ ਤੂੰ ਆਇਆ ਨਾ ਹੁਣ, ਇਸ ਕੁਰਸੀ ਤੇ ਬਹੁਤ ਬਹਿ ਕੇ ਚਲੇ ਗਏ ਪਹਿਲਾਂ। ਨਾ ਇਹ ਅੰਦੋਲਨ ਕਦੇ ਦਬੇ ਨੇ, ਨਾ ਇਹਨਾਂ ਨੇ ਦਬਣਾ। ਓਨਾ ਚਿਰ ਤੱਕ ਚੱਲਦੇ ਰਹਿਣਗੇ ਜਿੰਨਾ ਚਿਰ ਇਹ ਧੱਕੜਸ਼ਾਹੀ ਚੱਲਦੀ ਰਹੂ, ਜਿੰਨਾ ਚਿਰ ਇਹ ਲੁੱਟ ਖਸੁੱਟ ਚੱਲਦੀ ਰਹੂ। ਕੀ ਸਮਝਦਾ ਤੂੰ? ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਨੇ ਸਾਡਾ ਫਾਇਦਾ ਕਰਨਾ, ਕਿਹੜੀ ਨੇ ਸਾਡਾ ਨੁਕਸਾਨ ਕਰਨਾ। ਬਾਇਓਗੈਸ ਪਲਾਂਟ ਦਾ ਵਿਰੋਧ ਹੋਇਆ, ਇਸ ਕਰਕੇ ਹੋਇਆ ਨਾ ਵੀ ਉਹ ਬਦਬੂ ਮਾਰਦੀ ਹੈ, ਉਹ 'ਚੋਂ ਇਹੋ ਜਿਹੀ ਗੈਸ, ਮੀਥੇਨ ਗੈਸ ਇਹੀ ਜਿਹੀ ਨਿਕਲ ਜਿਹੜੀ ਮਨੁੱਖਤਾ ਦਾ ਨੁਕਸਾਨ ਕਰਦੀ ਹੈ। ਹੁਣ ਤੇਰੇ ਨਾਲ ਕਿਹੜੇ ਇਤਿਹਾਸ ਚੋਂ ਗੱਲ ਕਰੀਏ, ਕਿਹੜੀ ਕਿਤਾਬ ਚੋਂ ਗੱਲ ਕਰੀਏ? 2018 ਦੀ ਅਮਰਿੰਦਰ ਦੀ ਸਰਕਾਰ ਵੇਲੇ 8 ਸੈਕਟਰ ਚੰਡੀਗੜ੍ਹ ਦੇ ਵਿੱਚ ਇੱਕ ਜਰਮਨ ਦੀ ਕੰਪਨੀ ਆਈ, ਜਿਹੜੀ ਪਰਾਲੀ ਦੇ ਮਸਲੇ ਦਾ ਹੱਲ ਕੱਢਣ ਵਾਸਤੇ ਆਈ। ਉਹਨੇ ਬਹਿਸ ਦੌਰਾਨ ਇਹ ਗੱਲ ਕਹੀ ਕਿ ਪਰਾਲੀ ਸਾੜਨਾ ਵੀ ਗਲਤ, ਪਰਾਲੀ ਨੂੰ ਜ਼ਮੀਨ ਦੇ ਵਿੱਚ ਵਾਹੁਣਾ ਵੀ ਗਲਤ, ਇਹ ਦੋਨੇ ਕੰਮ ਹੀ ਖਰਾਬ ਨੇ। ਜੇ ਸਾੜੋਗੇ ਤਾਂ ਵੀ ਇਹਦੇ ਚੋਂ ਮੀਥੇਨ ਗੈਸ ਹੈ ਜਿਹੜੀ ਬਹੁਤ ਖਤਰਨਾਕ ਹੈ, ਮਨੁੱਖ ਵਾਸਤੇ ਉਹ ਹਾਨੀਕਾਰਕ। ਜੇ ਇਹਨੂੰ ਜ਼ਮੀਨ 'ਚ ਦੱਬ ਕੇ ਗਾਲੋਗੇ, ਮੀਥੇਨ ਗੈਸ ਫਿਰ ਵੀ ਉਹਦੇ ਵਿੱਚੋਂ ਨਿਕਲਦੀ ਹੈ, ਉਹਨੇ ਵੀ ਇਹਨੂੰ ਦੱਬ ਕੇ ਮਾਰਨਾ। ਫਿਰ ਜੇ ਇਹ ਬਿਮਾਰੀ ਦਾ ਹੱਲ ਕੱਢਣ ਵਾਸਤੇ ਤੂੰ ਆਹ ਕੁਛ ਕਰਦਾ ਤਾਂ ਝੋਨੇ ਦਾ ਬਦਲ ਹੀ ਦੇ ਦੇ ਫਿਰ ਤੂੰ। ਤੈਨੂੰ ਐਡਾ ਹੇਜ ਹੈ, ਨਾਲੇ ਪਾਣੀ ਬਚੂ, ਨਾਲੇ ਅਸੀਂ ਬਚਾਂਗੇ। ਅਸੀਂ ਕਦੋਂ ਮੰਗਿਆ ਸੀ ਤੇਰੇ ਕੋਲੋਂ ਝੋਨਾ ਬਾਈ? ਤੇਰੇ ਪ੍ਰਭੂਆਂ ਨੂੰ ਪੁੱਛ ਲੈ, ਉਹ ਦਿੱਲੀ ਵਾਲਿਆਂ ਨੂੰ ਪੁੱਛ ਲੈ, ਉਹ ਨੀਤੀ ਆਯੋਗ ਵਾਲਿਆਂ ਨੂੰ ਪੁੱਛ ਲੈ, ਝੋਨਾ ਤਾਂ ਸਾਡੀ ਫਸਲ ਹੀ ਨਹੀਂ ਸੀ ਬਾਈ।
ਝੋਨਾ ਤਾਂ ਦਿੱਤਾ ਤੁਸੀਂ ਸਾਨੂੰ। ਇੱਥੇ ਤਾਂ 1200 mm ਬਾਰਿਸ਼ ਹੁੰਦੀ ਹੈ ਜਿੱਥੇ ਝੋਨਾ ਉੱਥੇ ਬੀਜਣਾ ਚਾਹੀਦਾ। ਪੰਜਾਬ 'ਚ ਤਾਂ ਸਿਰਫ 500 mm ਪਾਣੀ ਦੇ ਵਿੱਚ ਤੁਸੀਂ ਝੋਨਾ ਸਾਨੂੰ ਦੇਤਾ। ਅਸੀਂ ਤਾਂ ਮੰਗਿਆ ਨਹੀਂ ਸੀ। ਆਹ ਕਰਕੇ ਪਾਣੀ ਮੁਕਾਇਆ ਜੇ ਤੁਹਾਡੇ ਮਾਡਲ ਨੇ ਮੁਕਾਇਆ। ਇਹ ਖੇਤੀ ਦਾ ਮਾਡਲ ਲਿਆਂਦਾ ਤੁਸੀਂ, ਆਪਦਾ ਸਮਾਨ ਵੇਚਣ ਦੀ ਖਾਤਰ ਲਿਆਂਦਾ। ਇਸ ਕਰਕੇ ਜਿਹੜਾ ਤੁਸੀਂ ਸਾਡੇ ਤੇ ਠੋਸ ਰਹੇ ਹੋ ਵੀ ਇੰਡਸਟਰੀਆਂ ਦਾ ਵਿਰੋਧ ਕਰਦੇ ਹੋ, 22 ਗੰਨਾ ਮਿੱਲਾਂ ਲੱਗੀਆਂ ਪੰਜਾਬ 'ਚ, ਕਿਸੇ ਦਾ ਵਿਰੋਧ ਹੋਇਆ? 5000 ਸੈਲਰ ਹੈ ਪੰਜਾਬ 'ਚ, ਕਿਸੇ ਦਾ ਵਿਰੋਧ ਹੋਇਆ? ਇੱਕ ਦਰਜਨ ਕਾਟਨ ਮਿੱਲਾਂ ਲੱਗੀਆਂ ਪੰਜਾਬ 'ਚ, ਕਿਸੇ ਦਾ ਵਿਰੋਧ ਹੋਇਆ? ਜਿਹੜੀਆਂ ਸਾਡੇ ਫਾਇਦੇ ਦੀਆਂ ਮਿੱਲਾਂ ਨੇ, ਜਦੋਂ ਲੱਗਦੀਆਂ ਨੇ, ਅਸੀਂ ਹੱਲ ਕਿਉਂ ਨਹੀਂ ਕਰਾਂਗੇ? ਜੇ ਪਰਾਲੀ ਦਾ ਤੂੰ ਸਹੀ ਹੱਲ ਕੱਢਣ ਵਾਸਤੇ ਕੋਈ ਮਿੱਲ ਲਾਵੇਂ, ਉਹ ਪ੍ਰਦੂਸ਼ਣ ਨਾ ਕਰੇ, ਲੋਕਾਂ ਨੂੰ ਤਕਲੀਫ ਨਾ ਹੋਵੇ, ਅਸੀਂ ਵਿਰੋਧ ਕਿਉਂ ਕਰਾਂਗੇ?